ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਸਰਕਾਰ ਆ ਗਈ, ਉਹ ਮੈਂ ਸਮਝਦਾ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ। ਸੋ ਇਹ ਜਹਾਜ਼ ਗੁਜਰਾਤ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਹਰਿਆਣੇ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਦਿੱਲੀ 'ਚ ਕਿਉਂ ਨਹੀਂ ਉਤਰਦਾ? ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ ਔਰ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ ਕਿ ਪੰਜਾਬ ਨਾਲ ਵਿਤਕਰਾ ਨਾ ਕੀਤਾ ਜਾਵੇ, ਪੰਜਾਬ ਨੂੰ ਬਦਨਾਮ ਨਾ ਕੀਤਾ ਜਾਵੇ। ਅਹ ਦੇਖੋ, ਗਵਰਨਮੈਂਟ ਆਫ ਇੰਡੀਆ ਨੇ ਹਜੇ ਤੱਕ ਸਾਨੂੰ ਫਾਰਮਲੀ ਜਾਂ ਇਨਫਾਰਮਲੀ ਕੋਈ ਸੱਦਾ ਪੱਤਰ ਨਹੀਂ ਭੇਜਿਆ। ਜਦੋਂ ਸੱਦਾ ਪੱਤਰ ਆਉਂਦਾ ਤਾਂ ਬਿਲਕੁਲ ਅਸੀਂ ਕਿਸਾਨਾਂ ਦੀ ਹਮਾਇਤ ਲਈ ਉਸ ਮੀਟਿੰਗ 'ਚ ਸ਼ਾਮਲ ਹੋਵਾਂਗੇ, ਜੇਕਰ ਕੋਈ ਅ, ਸੱਦਾ ਪੱਤਰ ਜਿਹੜਾ ਹੈਗਾ ਗਵਰਨਮੈਂਟ ਆਫ ਇੰਡੀਆ ਸਾਨੂੰ ਅ, ਭੇਜਦਾ ਹੈ।
ਚੀਮਾ ਸਾਹਿਬ, ਇੱਕ ਵਾਅਦਾ
ਨੂੰ ਲੈ ਕੇ ਕੋਈ ਗੱਲ ਹੋ ਰਹੀ ਹੈ ਸਰ? ਸਰਕਾਰ ਕੁਝ ਕਰ ਰਹੀ ਹੈ ਜਿਹੜੇ ਪੰਜਾਬ ਦੇ ਡਿਪੋਰਟ ਹੋ ਕੇ ਆਏ ਨੇ? ਕੋਈ
ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ।
ਦੇਖੋ, ਜਿਹੜੇ ਡਿਪੋਰਟ ਹੋ ਕੇ ਆਏ ਨੇਗੇ, ਜਿੰਨਾ ਵੀ ਜਿੰਨਾ ਵੀ ਜਿਹੜੇ ਏਜੰਟ ਨੇਗੇ, ਜਿਨ੍ਹਾਂ ਨੇ ਵੀ ਇਲੀਗਲ ਗੈਰ ਕਾਨੂੰਨੀ ਕੰਮ ਕੀਤਾ ਹੈਗਾ, ਜਿਨ੍ਹਾਂ ਨੇ ਮਾਸੂਮ ਦੇ ਨਾਲ ਖੇਡਿਆ ਹੈਗਾ, ਪਲੇ ਕੀਤਾ ਹੈਗਾ, ਉਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹਾਂ 'ਚ ਡੱਕ ਰਹੇ ਨੇ।
ਅੱਛਾ ਚੀਮਾ ਸਾਹਿਬ, ਸਪੈਸ਼ਲ ਸੈਸ਼ਨ ਤੁਸੀਂ ਸੱਦ ਲਿਆ।
ਹੈ ਜੀ।
ਚੀਮਾ ਸਾਹਿਬ, ਸਪੈਸ਼ਲ ਸੈਸ਼ਨ ਤੁਸੀਂ ਸੱਦਿਆ, ਇਹ ਤਾਂ ਐਕਸਟਰਾ ਅਗਰ ਤੁਸੀਂ ਬਜਟ ਸੈਸ਼ਨ ਦੇ ਵਿੱਚ ਵੀ ਦੋ ਦਿਨ ਐਕਸਟਰਾ ਕਰ ਦਿੰਦੇ ਤਾਂ ਉਹਦੇ 'ਚ ਵੀ ਬਿੱਲ ਲਿਆਂਦੇ ਜਾ ਸਕਦੇ ਸੀ, ਤਾਂ ਬਜਟ ਸੈਸ਼ਨ ਨੂੰ ਸੱਦ- ਛੱਡ ਕੇ ਸਪੈਸ਼ਲ ਸੈਸ਼ਨ ਵੱਲ ਕਿਉਂ ਨਹੀਂ?
ਬਹੁਤ ਸਾਰਾ ਕੰਮਕਾਰ ਜਿਹੜਾ ਵਿਧਾਨਕ ਕੰਮਕਾਰ ਹੁੰਦਾਗਾ, ਉਹਨਾਂ ਨੂੰ ਸਮਾਂ ਰਹਿੰਦੇ ਪੂਰਾ ਕਰਨਾ ਹੁੰਦਾਗਾ। ਸੋ ਕੁਝ ਇਸ ਤਰ੍ਹਾਂ ਦੇ ਐਕਟ ਜਿਹੜੇ ਪਏ ਸੀਗੇ, ਉਹਨਾਂ ਨੂੰ ਅਸੀਂ ਪੂਰਾ ਕਰ ਰਹੇ ਹਾਂਗੇ ਤਾਂ ਕਿ ਉਹ ਜਲਦੀ ਜਿਹੜਾ ਪੂਰੇ
ਪੰਦਰਾਂ ਤਰੀਕ ਨੂੰ ਦੁਬਾਰਾ ਅਹ, ਜਿਹੜੇ ਨੇ ਅਮਰੀਕਾ ਤੋਂ ਡਿਪੋਰਟ ਹੋ ਕੇ ਅੰਮ੍ਰਿਤਸਰ ਹੀ ਆ ਰਹੇ ਨੇ। ਦੂਸਰੀ ਵਾਰ ਇਹ ਅੰਮ੍ਰਿਤਸਰ ਹੀ ਕਿਉਂ ਚੁਣਿਆ ਜਾ ਰਿਹਾ ਹੈ? ਅਹ, ਦਿੱਲੀ ਜਾਂ ਕਿਤੇ ਹੋਰ?
ਦੇਖੋ, Government of India, Bharatiya Janata party ਦੀ ਜਿਹੜੀ ਕੇਂਦਰ ਸਰਕਾਰ ਆ ਗਈ, ਉਹ ਮੈਂ ਸਮਝਦਾ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ।
ਪੰਜਾਬ ਤੋਂ ਚੁਣਿਆ।
ਸਾਡੇ ਤਾਂ ਉਹ ਜਹਾਜ਼ ਦੇ ਅੰਦਰ ਵੀਹ ਹੁੰਦੇ ਨੇ ਜਾਂ ਪੱਚੀ ਵਿਅਕਤੀ ਹੁੰਦੇ ਨੇਗੇ, ਤਾਂ ਹਰਿਆਣੇ ਦੇ ਸੱਠ ਹੁੰਦੇ ਨੇ। ਗੁਜਰਾਤ ਮਾਡਲ ਜਿਹੜਾ ਮੋਦੀ ਸਾਹਿਬ ਨੇ ਸੇਲ ਕਰਕੇ ਪੂਰੇ ਦੇਸ਼ ਦੇ ਅੰਦਰ ਗਿਆਗਾ, ਉਸ ਦੇ ਸੌ ਹੁੰਦੇ ਨੇਗੇ। ਸੋ ਇਹ ਜਹਾਜ਼ ਗੁਜਰਾਤ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਹਰਿਆਣੇ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਦਿੱਲੀ 'ਚ ਕਿਉਂ ਨਹੀਂ ਉਤਰਦਾ? ਅਹਿਮਦਾਬਾਦ ਕਿਉਂ ਨਹੀਂ ਉਤਰਦਾ? ਇੱਥੋਂ ਸਵਾਲ ਪੈਦਾ ਹੁੰਦਾਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ ਔਰ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ, ਜਦਕਿ ਪੰਜਾਬੀ ਜਿਹੜੇ ਨੇਗੇ ਉਹ ਦੇਸ਼ ਦੇ ਸੱਚੇ ਸੁੱਚੇ ਭਗਤ ਨੇਗੇ।
ਸੈਂਟਰ ਨਾਲ ਗੱਲ ਕਰੋਗੇ ਇਸ ਬਾਰੇ?
ਬਿਲਕੁਲ, ਅਸੀਂ ਲਗਾਤਾਰ ਸੈਂਟਰ ਨਾਲ ਗੱਲ ਕਰ ਰਹੇ ਹਾਂ ਕਿ ਪੰਜਾਬ ਨਾਲ ਵਿਤਕਰਾ ਨਾ ਕੀਤਾ ਜਾਵੇ, ਪੰਜਾਬ ਨੂੰ ਬਦਨਾਮ ਨਾ ਕੀਤਾ ਜਾਵੇ, ਜਦਕਿ ਅਹਿਮਦਾਬਾਦ ਲਿਆ ਜਾਵੇ ਜਿੱਥੇ ਦੇ ਸੱਤਰ ਹੁੰਦੇ ਨੇ, ਅੱਸੀ ਹੁੰਦੇ ਨੇ, ਤਾਂ ਕਿ ਗੁਜਰਾਤ ਦੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਹਾਂਜੀ ਭਾਈ, ਕਿਸ ਤਰ੍ਹਾਂ ਉਹਨਾਂ ਦਾ ਮੋਦੀ ਸਾਹਿਬ ਦਾ ਜਿਹੜਾ ਮਾਡਲ ਆ ਫੇਲ ਹੋ ਰਿਹਾ ਹੈਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਈਡਬਲਯੂਐਸ ਦੇ ਜਿਹੜੇ ਮਕਾਨ ਨੇ ਜੀ, ਉਹ ਪਲਾਟ ਫ੍ਰੀ ਹੋਣਗੇ, ਪੈਸੇ ਹੋਣਗੇ ਜੀ?